ਟੋਏ ਪੈ ਗਏ, ਰਿਸੀਵਰ ਬੰਦ ਹੋਏ, ਕੋਈ ਡਿੱਗ ਰਿਹਾ ਹੈ, ਕੋਈ ਢੱਠਦਾ ਹੈ, ਕੋਈ ਪਤਾ ਨਹੀਂ ਕਿਸ ਨੂੰ ਹੈਗਾ।
ਭਾਈ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਹੁਣ ਦੇਖੋ, ਆਟੋ ਜਿਹੜਾ ਫਸਿਆ ਜੀ, ਧੱਕਾ ਮਾਰ ਕੇ ਬਾਹਰ ਕਢਾਇਆ ਹੈ। ਨਾਲ ਗਿੱਲੇ ਹੋ ਕੇ ਆਫਿਸ ਜਾ ਰਹੇ ਹਾਂ, ਗਿੱਲੇ ਹੋ ਕੇ ਆਵਾਂਗੇ ਕੰਮ ਤੇ।
ਹਾਲਾਤ ਸਰ ਇੱਥੇ ਪਾਣੀ ਨਾਲ ਸਰ, ਪਾਣੀ ਖੜਨ ਕਰਕੇ ਜਗ੍ਹਾ ਜਗ੍ਹਾ ਤੋਂ ਸੜਕ ਟੁੱਟ ਗਈ, ਉਹਦੇ ਕਰਕੇ ਰੋਡ ਬਲੌਕਸ ਲੱਗੇ ਹੋਏ ਆ ਸਰ।
ਕੁਝ ਵੀ ਸੇਫ ਨਹੀਂ ਹੈਗਾ ਭਾਜੀ। ਟੈਕਸ ਇਹਨਾਂ ਨੂੰ ਚਾਹੀਦਾ, ਤੁਹਾਡੇ ਸਾਹਾਂ ਤੇ ਵੀ ਟੈਕਸ ਲਾ ਦੇਣਗੇ, ਠੀਕ ਹੈ, ਪਰ ਤੁਹਾਡੀ ਜਾਨ ਦੀ ਕੋਈ ਕੀਮਤ ਨਹੀਂ ਇਹਨਾਂ ਨੂੰ।
ਠੀਕ ਹੈ ਜੀ, ਪਾਣੀ 'ਚ ਉਤਰਨਾ, ਪਤਾ ਨਹੀਂ ਖੱਡਿਆ ਹੈ ਕਿੱਦਾਂ, ਗੱਡਾ ਖੱਡਾ ਹੈ ਕਿੰਨਾ ਨਹੀਂ ਪਤਾ, ਕੋਈ ਪਤਾ ਨਹੀਂ ਜੀ। ਉਹ ਸੜਕਾਂ ਉੱਤੇ ਤਾਂ ਵੈਸੇ ਹੀ ਬਹੁਤ ਰਿਸਕੀ ਹੈ, ਹੈਂਡਲ ਹੁੰਡਲ ਵਿਗੜ ਗਿਆ ਤੇ ਬੰਦਾ ਡਿੱਗੇਗਾ।
ਜਿੰਨਾ ਬੁਰਾ ਹਾਲ ਹੈ, ਗੱਡੀਆਂ ਖੜਕ ਗਈ ਹੈ, ਗੱਡੀਆਂ ਖਰਾਬ, ਬੰਦੇ ਬਹੁਤ ਆਵਾਜ਼ਾਂ ਹੋ ਰਹੇ ਹੈ ਕੰਮਾਂ ਕਾਰਾਂ ਤੋਂ। ਇਹ ਬਹੁਤ ਕੰਮ ਖਰਾਬ ਰਿਹਾ, ਕੋਈ ਸਰਕਾਰ ਕੁਛ ਨਹੀਂ ਕਰਦੀ।
ਦੀ ਸਥਿਤੀ ਕੀ ਹੈ, ਕਿੰਨਾ ਟਾਈਮ?
ਭਾਜੀ, ਤਕਰੀਬਨ ਇੱਕ ਘੰਟਾ ਹੋ ਗਿਆ ਮੈਨੂੰ ਇੱਥੇ ਹੀ ਖੜਾ ਹਾਂ।
ਅੱਜ Ludhiana Live ਦੇ ਦਰਸ਼ਕਾਂ ਨੂੰ ਅਸੀਂ ਫੁੱਟਬਾਲ ਦੇ ਗਰਾਊਂਡ ਦਿਖਾਵਾਂਗੇ। ਇਹ ਫੁੱਟਬਾਲ ਦੇ ਗਰਾਊਂਡ ਜਿਹੜੇ ਨੇ ਸੜਕਾਂ ਦੇ ਉੱਤੇ ਮੌਜੂਦ ਨੇ ਔਰ ਸਭ ਤੋਂ ਬੜੀ ਗੱਲ ਹੈ ਕਿ ਇਹਨਾਂ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਫੁੱਟਬਾਲ ਨਹੀਂ ਹੈ, ਖਿਡਾਰੀ ਜ਼ਰੂਰ ਨੇ, ਪਰ ਫੁੱਟਬਾਲ ਦੀ ਥਾਂ ਦੇ ਉੱਤੇ ਤੁਹਾਨੂੰ ਟੱਪਦੀਆਂ ਹੋਈਆਂ, ਉਛਲਦੀਆਂ ਹੋਈਆਂ ਗੱਡੀਆਂ ਦਿਖਾਈ ਦੇਣਗੀਆਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿੰਨੀਆਂ ਵੀ ਗੱਡੀਆਂ ਨਿਕਲ ਰਹੀਆਂ ਨੇ, ਉਹ ਫੁੱਟਬਾਲ ਦੀ ਤਰ੍ਹਾਂ ਟੱਪਦੀਆਂ ਹੋਈਆਂ, ਉਛਲਦੀਆਂ ਹੋਈਆਂ, ਗਿਰਦੀਆਂ ਹੋਈਆਂ, ਠੇਡੇ ਖਾਂਦੀਆਂ ਹੋਈਆਂ ਦਿਖਾਈ ਦੇਣਗੀਆਂ। ਔਰ ਇਹ ਸਾਰਾ ਫੁੱਟਬਾਲ ਦਾ ਗਰਾਊਂਡ ਜਿਹੜਾ ਹੈਗਾ, ਇਹ ਲੁਧਿਆਣੇ ਦੀਆਂ ਸੜਕਾਂ ਬਣ ਚੁੱਕੀਆਂ ਨੇ। ਕੋਈ ਇੱਕ ਸੜਕ ਨਹੀਂ, ਬਲਕਿ ਲੁਧਿਆਣੇ ਦੀ ਹਰ ਸੜਕ ਦਾ ਇਹੀ ਹਾਲ ਹੈ, ਜਿੱਥੇ ਇੱਥੋਂ ਦੀ ਨਿਕਲਦੇ ਹੋਏ ਸਵਾਰ ਜਿਹੜੇ ਨੇ ਉਹ ਆਪਣੀਆਂ ਗੱਡੀਆਂ ਨੂੰ ਤੇ ਆਪਣੇ ਆਪ ਨੂੰ ਫੁੱਟਬਾਲ ਤੋਂ ਘੱਟ ਨਹੀਂ ਸਮਝ ਰਹੇ, ਕਿਉਂਕਿ ਸੜਕਾਂ ਤੇ ਚੱਲਦੀਆਂ ਹੋਈਆਂ ਇਹ ਗੱਡੀਆਂ ਫੁੱਟਬਾਲ ਤੋਂ ਘੱਟ ਨਹੀਂ, ਫੁੱਟਬਾਲ ਦੀ ਤਰ੍ਹਾਂ ਉਛਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸੜਕਾਂ ਦੇ ਵਿੱਚ ਪਏ ਹੋਏ ਟੋਏ ਇਹਨਾਂ ਗੱਡੀਆਂ ਨੂੰ, ਇਹਨਾਂ ਸਕੂਟਰਾਂ ਨੂੰ, ਮੋਟਰਸਾਈਕਲਾਂ ਨੂੰ ਫੁੱਟਬਾਲ ਦੀ ਤਰ੍ਹਾਂ ਉਛਾਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਕਰਕੇ Ludhiana ਦੇ ਸੜਕਾਂ ਦੇ ਉੱਤੇ ਲੰਬਾ ਲੰਬਾ ਜਾਮ ਵੀ ਦੇਖਣ ਨੂੰ ਮਿਲ ਰਿਹਾ। ਤੁਸੀਂ ਜਗਰਾਉਂ ਪੁਲ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਹਾਲਾਂਕਿ ਰਾਹ ਦੇ ਵਿੱਚ ਬੈਰੀਕੇਡ ਲਗਾ ਕੇ ਇਹਨਾਂ ਟੋਇਆਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਗੱਡੀਆਂ, ਆਟੋ ਅਤੇ ਮੋਟਰਸਾਈਕਲ, ਸਕੂਟਰ ਸਵਾਰ ਬੜੀ ਮੁਸ਼ਕਲ ਦੇ ਨਾਲ ਇਹਨਾਂ ਟੋਇਆਂ ਨੂੰ ਪਾਰ ਕਰਦੇ ਹੋਏ ਨਿਕਲ ਰਹੇ ਨੇ ਔਰ ਇਸੀ ਕਾਰਨ ਦੋ ਦੋ ਕਿਲੋਮੀਟਰ ਲੰਬੇ ਜਾਮ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ। ਇਹ ਦੇਖੋ ਕਿਸ ਤਰ੍ਹਾਂ ਗੱਡੀਆਂ ਫੁੱਟਬਾਲ ਦੀ ਤਰ੍ਹਾਂ, ਮੋਟਰਸਾਈਕਲ ਉਛਲਦੇ ਹੋਏ ਨਜ਼ਰ ਆ ਰਹੇ ਨੇ। ਇਹ ਜਿਹੜੀ ਰੋਡ ਹੈਗੀ ਹੈ, ਇਹ ਤੁਹਾਨੂੰ ਦਿਖਾਈਏ ਕਿ ਜਲੰਧਰ ਬਾਈਪਾਸ ਵਾਲੀ ਰੋਡ ਹੈ, ਪੁਲ ਤੋਂ ਉੱਤਰਦੀ ਹੋਈ ਰੋਡ ਹੈ, ਜਿਹੜੇ ਜਲੰਧਰ ਬਾਈਪਾਸ ਤੋਂ। ਹਾਂਜੀ।
ਬੁਰਾ ਹਾਲ ਹੈ ਸੜਕਾਂ ਦਾ ਜੀ, ਕੋਈ ਜਿੰਨਾ ਬੁਰਾ ਹਾਲ ਹੈ, ਗੱਡੀਆਂ ਖੜਕ ਗਈ ਹੈ, ਗੱਡੀਆਂ ਖਰਾਬ, ਬੰਦੇ ਬਹੁਤ ਆਵਾਜ਼ਾਂ ਹੋ ਰਹੇ ਹੈ ਕੰਮਾਂ ਕਾਰਾਂ ਤੋਂ। ਇਹ ਬਹੁਤ ਕੰਮ ਖਰਾਬ ਰਿਹਾ, ਕੋਈ ਸਰਕਾਰ ਕੁਛ ਨਹੀਂ ਕਰਦੀ।
ਸੜਕਾਂ ਕਿੱਦਾਂ ਫੁੱਟਬਾਲ ਦਾ ਗਰਾਊਂਡ ਬਣੀਆਂ, ਫੁੱਟਬਾਲ ਵਾਂਗੂ ਉਛਲ ਰਹੇ ਹੋ?
ਬਹੁਤ ਜ਼ਿਆਦਾ ਜੀ, ਕੋਈ ਐਕਸੀਡੈਂਟ ਵੀ ਹੋ ਰਹੇ ਹੈ। ਦੁਨੀਆ ਕੋਈ ਕਿਸੇ ਕੰਮ ਨਹੀਂ ਹੈ, ਕੰਮ ਨਹੀਂ ਹੈ ਦੁਨੀਆ ਦੇ ਸਭ ਲੋ-
ਅੱਛਾ, ਇੰਨਾ ਲੰਬਾ ਜਾਮ ਕਾਹਦੇ ਕਰਕੇ ਲੱਗਿਆ ਹੋਇਆ ਹੈ?
ਇਹ ਸੜਕਾਂ ਕਰਕੇ ਜੀ।
ਟੋਏ ਪੈ ਗਏ, ਰਿਸੀਵਰ ਬੰਦ ਹੋਏ, ਕੋਈ ਡਿੱਗ ਰਿਹਾ ਹੈ, ਕੋਈ ਢੱਠਦਾ ਹੈ, ਕੋਈ ਪਤਾ ਨਹੀਂ ਕਿਸ ਨੂੰ ਹੈਗਾ।
ਇਸੇ ਕਰਕੇ ਹੈ ਨਾ ਜਿਹੜੇ ਲੰਬੇ ਲੰਬੇ ਜਾਮ।
ਹਾਂਜੀ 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 ਕੁਛ ਸੋਚੋ ਦੁਨੀਆ, ਕੋਈ ਸਰਕਾਰ ਕੁਛ ਨਹੀਂ ਸੋਚਦੀ, ਸਰਕਾਰ ਇੱਕਦਮ ਨੰਨ ਨੇ।
ਇੱਥੇ ਹਾਲਾਤ ਇਹ ਨੇ ਕਿ ਲੋਕ ਕਲਪਦੇ ਹੋਏ ਨਜ਼ਰ ਆ ਰਹੇ ਨੇ ਔਰ ਤੁਸੀਂ ਇੱਥੇ ਦੇਖੋ ਕਿ ਜਿੰਨੇ ਵੀ ਲੋਕ ਨਿਕਲ ਰਹੇ ਨੇ, ਉਹ ਟੋਇਆਂ ਦੇ ਵਿੱਚ ਡਿੱਗ ਡਿੱਗ ਕੇ ਨਿਕਲ ਰਹੇ ਨੇ। ਔਰ ਇਹ ਕੱਲੀ ਤਸਵੀਰ ਜਗਰਾਉਂ ਪੁਲ ਦੀ ਨਹੀਂ, ਬਲਕਿ Ludhiana ਦੀ ਹਰ ਸੜਕ ਦੀ ਤਸਵੀਰ ਹੈ। ਔਰ ਦੂਸਰੇ ਪਾਸੇ ਦੀਪਕ ਜੀ, ਢੋਲੇਵਾਲ ਵਾਲੇ ਪਾਸਿਓਂ ਆਉਣ ਵਾਲੀ ਰੋਡ, ਉਹਦੀ ਸਥਿਤੀ ਵੀ ਦਿਖਾ ਦਿਓ ਕਿ ਉਹਦਾ ਕੀ ਹਾਲ ਹੈ।
ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ ਲੰਘਣ ਨੂੰ ਤੋਂ।
ਬਹੁਤ ਬੁਰਾ ਹਾਲ ਹੈ। ਇੱਥੇ ਸਿਕਿਉਰਿਟੀ ਬੈਂਸ ਵਾਲੇ ਵੀ ਜਿਹੜੇ ਆ ਲਗਾਤਾਰ ਇਹੀ ਕਹਿੰਦੇ ਹੋਏ ਜਾ ਰਹੇ ਆ ਕਿ ਬਹੁਤ ਬੁਰਾ ਹਾਲ ਹੈ। ਵੀਰਾ ਜੀ, ਕੀ ਹਾਲ ਹੈ ਸੜਕਾਂ ਦੇ?
ਭਾਈ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਹੁਣ ਦੇਖੋ ਆਟੋ ਜਿਹੜਾ ਫਸਿਆ ਜੀ, ਧੱਕਾ ਮਾਰ ਕੇ ਬਾਹਰ ਕਢਾਇਆ ਹੈ। ਨਾਲ ਗਿੱਲੇ ਹੋ ਕੇ ਆਫਿਸ ਜਾ ਰਹੇ ਹਾਂ, ਗਿੱਲੇ ਹੋ ਕੇ ਆਵਾਂਗੇ ਕੰਮ ਤੇ।
ਬਿਲਕੁਲ, ਮੈਂ ਦੇਖ ਰਿਹਾ ਸੀ ਤੁਸੀਂ ਧੱਕਾ ਲਗਾ ਰਹੇ ਸੀ ਆਟੋ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਾਰਨ ਕੀ ਹੈ? ਇੱਕ ਤਾਂ ਇੰਨਾ ਲੰਬਾ ਜਾਮ, ਉਤੋਂ ਸੜਕਾਂ ਦੀ ਹਾਲਤ।
ਇਹ ਦੇਖੋ ਜੀ, ਪ੍ਰਸ਼ਾਸਨ ਉੱਤੇ ਹੀ ਹੈ ਜੀ, ਹੁਣ ਇਸ ਤੋਂ ਜ਼ਿਆਦਾ ਕੀ ਕਹਿ ਸਕਦੇ ਹਾਂ। ਠੀਕ ਹੈ ਜੀ।
ਆਫਿਸ ਤੇ ਪਹੁੰਚੋਗੇ ਟਾਈਮ ਸਿਰ?
ਇਸ ਤਰ੍ਹਾਂ ਹਾਲ ਰਿਹਾ ਤਾਂ ਕਿੱਦਾਂ ਪਹੁੰਚੇਗਾ ਬੰਦਾ ਜੀ? ਬਿਲਕੁਲ ਨਹੀਂ ਪਹੁੰਚੇਗਾ।
ਕਿੱਦਾਂ ਸੜਕਾਂ ਤੇ ਚੱਲਣਾ ਸੇਫ ਲੱਗ ਰਿਹਾ ਜੋ ਹਾਲਾਤ ਹੈ?
ਨਹੀਂ ਜੀ, ਦੇਖੋ ਜੀ, ਬਹੁਤ ਰਿਸਕੀ ਹੈ ਜੀ। ਠੀਕ ਹੈ ਜੀ, ਪਾਣੀ 'ਚ ਉਤਰਨਾ, ਪਤਾ ਨਹੀਂ ਖੱਡਿਆ ਹੈ ਕਿੱਦਾਂ ਗੱਡਾ ਖੱਡਾ ਹੈ ਕਿੰਨਾ ਨਹੀਂ ਪਤਾ, ਕੋਈ ਪਤਾ ਨਹੀਂ ਜੀ। ਉਹ ਸੜਕਾਂ ਉੱਤੇ ਤਾਂ ਵੈਸੇ ਹੀ ਬਹੁਤ ਰਿਸਕੀ ਹੈ, ਹੈਂਡਲ ਹੁੰਡਲ ਵਿਗੜ ਗਿਆ ਤੇ ਬੰਦਾ ਡਿੱਗੇਗਾ ਤੇ ਸੱਟਾਂ ਵੱਜ ਜਾਣੀਆਂ ਹੈ।
ਜਾਮ ਕਿੰਨਾ ਕੁ ਲੱਗਿਆ ਹੋਇਆ?
ਜਾਮ ਤਾਂ ਬਹੁਤ ਲੱਗਾ ਹੈ ਜੀ ਪਿੱਛੇ ਸਾਰਾ, ਜਾਮ ਬਹੁਤ ਲੱਗਾ ਜੀ।
ਪਿੱਛੇ ਤੱਕ ਹੈਗਾ?
ਹਾਂਜੀ ਹਾਂਜੀ ਹਾਂਜੀ, ਪਿੱਛੇ ਤੱਕ ਲੱਗਾ।
ਤਾਂ ਇੱਥੇ ਦੇਖੋ ਤੁਸੀਂ, ਪਿੱਛੇ ਤੱਕ ਜਾਮ ਹੈ ਔਰ ਲੋਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਔਰ ਸੜਕਾਂ ਔਰ ਖਾਸ ਕਰਕੇ ਇਹ ਈ ਰਿਕਸ਼ਾ ਜਿਹੜੇ ਨੇ, ਇਹ ਜ਼ਿਆਦਾਤਰ ਇਹੀ ਫਸਦੇ ਹੋਏ ਨਜ਼ਰ ਆ ਰਹੇ ਨੇ ਪਾਣੀ ਦੇ ਵਿੱਚ ਔਰ ਇਹਨਾਂ ਨੂੰ ਕਢਾ ਕਢਾ ਕੇ ਚਲਾਇਆ ਜਾ ਰਿਹਾ ਹੈ। ਕੀ ਹਾਲ ਹੈ ਸੜਕ 'ਚ?
ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ।
ਤਾਂ ਇੱਥੇ ਜਿੰਨੇ ਵੀ ਲੋਕ ਨਿਕਲਦੇ ਨੇ, ਸਭ ਬੁਰਾ ਹਾਲ ਕਹਿੰਦੇ ਹੋਏ ਜਾ ਰਹੇ ਨੇ। ਔਰ ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਆ ਜਿਹੜੀ ਰੋਡ ਢੋਲੇਵਾਲ ਵਾਲੇ ਪਾਸਿਓਂ ਆਉਂਦੀ ਹੈ। ਇੱਥੇ ਤੁਸੀਂ ਦੇਖੋ ਕਿ ਇਹ ਬੈਰੀਕੇਡ, ਦੂਜੇ ਪਾਸੇ ਜਿਹੜੀ ਢੋਲੇਵਾਲ ਵਾਲੇ ਪਾਸਿਓਂ ਰੋਡ ਆਉਂਦੀ ਹੈ, ਉਹਦੇ ਉੱਤੇ ਵੀ ਬੈਰੀਕੇਡ ਲਗਾਇਆ। ਕਾਰਨ ਹੈ ਕਿ ਉੱਥੋਂ ਵੀ ਪੂਰੀ ਸੜਕ ਟੁੱਟੀ ਹੈ, ਇਸ ਕਰਕੇ ਪਿੱਛੇ ਵਿਸ਼ਵਕਰਮਾ ਚੌਂਕ ਤੋਂ ਵੀ ਪਰੇ ਤੱਕ ਜਿਹੜੀ ਹੈ ਜਾਮ ਦੀ ਸਥਿਤੀ ਹੈ। ਜੀ ਵੀਰੇ ਜੀ।
ਅੱਜ ਤੇ ਕੁਝ ਦਿਨ ਪਹਿਲਾਂ ਇੱਕ ਵਕੀਲ ਮਰਿਆ ਸੀਗਾ।
ਅੱਛਾ।
ਹਾਈ ਕੋਰਟ ਦਾ ਵਕੀਲ ਠੱਗੇ ਟੋਇਆਂ 'ਚ ਡਿੱਗ ਡਿੱਗ ਕੇ ਮਰਿਆ ਸੀਗਾ। ਹੁਣ ਇਹ ਅਗਲਾ ਹਾਦਸਾ ਉਡੀਕਦੀ ਆ ਸਰਕਾਰ।
ਅੱਛਾ, ਸੜਕਾਂ ਦਾ ਹਾਲ ਕੀ ਹੈਗਾ ਪੂਰਾ?
ਤੁਸੀਂ ਤੁਸੀਂ ਸੜਕਾਂ ਦਾ ਹਾਲ ਦੇਖਦੇ ਹੋ, ਇੱਥੇ ਤੇ ਬੰਦੇ ਮਰਨ ਡਏ ਆ ਕੇ, ਹੜ੍ਹਾਂ ਦਾ ਪਾਣੀ ਦਾ ਆਇਆ ਪਿਆ ਵਾ।
ਬਰਸਾਤ ਤਾਂ ਰੁਕੀ ਹੈ।
Ludhiana ਇਹਨਾਂ ਡਬੋਣ ਦੇ ਕੰਢੇ ਲਗਾ, ਜਿਹੜਾ ਤੁਸੀਂ ਉਹ ਬੁੱਢਾ ਨਾਲਾ ਕਹਿੰਦੇ ਆ, ਉਹਦੀ ਪਚਵੰਜਾ ਫੁੱਟ ਬੈਠ ਪੈਂਤੀ ਫੁੱਟ ਤੀਹ ਫੁੱਟ ਕਰਤੀ ਉਹਨਾਂ ਨੇ। ਉਹ ਜਾ ਕੇ ਤੇ ਦੇਖੋ, ਉਹ ਲੋਕਾਂ ਨੂੰ ਦਿਖਾਓ ਉੱਥੇ।
ਅੱਛਾ, ਸੜਕ ਦਾ ਅ, ਕਾਰ ਚਲਾਉਂਦੇ ਹੋਏ ਕੀ?
ਬਸ ਇਹੀ ਕਰਦੇ ਆ, ਬਸ ਇਹੀ ਦੇਖਦਾ ਕਿਸੇ ਦੀ ਡਿਸਕ ਦੀ ਸਰਕਾਰ ਹਿੱਲਣ ਦੀ ਉਡੀਕ ਕਰ ਰਹੀ ਆ, ਕਿਉਂਕਿ ਜਿਹੜੇ ਸਰਕਾਰ ਮੈਡੀਕਲ ਦੇ ਰਹੀ ਆ, ਬਸ ਇਹੀ ਕੰਮ ਤੇ ਲੱਗਣੇ ਆ ਇਹਨਾਂ ਦਾ।
ਤਾਂ ਇੱਥੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਨੇ ਲੋਕ, ਕਿਉਂਕਿ ਸੜਕਾਂ ਦੀ ਹਾਲਤ ਵੀ ਇਹੀ ਹੈ। ਇੱਧਰ ਦੇਖੋ ਤੁਸੀਂ, ਗੱਡੀਆਂ ਜਿਹੜੀਆਂ ਨੇ ਬੜੀ ਮੁਸ਼ਕਲ ਨਾਲ ਇੱਥੋਂ ਨਿਕਲ ਰਹੀਆਂ ਨੇ। ਹਾਲਤ ਇਹ ਹੈ ਕਿ ਬਿਨਾਂ ਡਿਗੇ ਕੋਈ ਵੀ ਜਿਹੜਾ ਇਹਨੂੰ ਪਾਰ ਕਰਨ ਦੀ ਸੋਚ ਵੀ ਨਹੀਂ ਸਕਦਾ। ਇਸ ਕਰਕੇ ਈ ਰਿਕਸ਼ਾ, ਆਟੋ ਰਿਕਸ਼ਾ ਇਹਨਾਂ ਟੋਇਆਂ 'ਚ ਫਸ ਰਿਹਾ ਔਰ ਜਿਹੜੀਆਂ ਗੱਡੀਆਂ ਨਿਕਲ ਰਹੀਆਂ ਨੇ, ਉਹ ਵੀ ਫੁੱਟਬਾਲ ਦੀ ਤਰ੍ਹਾਂ ਉਛਲਦੀਆਂ ਹੋਈਆਂ ਨਿਕਲ ਰਹੀਆਂ ਨੇ। ਕਾਰਨ ਹੈ ਕਿ ਇਹ ਲੰਬਾ ਜਾਮ ਜਿਹੜਾ ਆ, ਦੇਖੋ ਇੱਧਰ ਕਿ ਇਸ ਪਾਸੇ ਅਗਰ ਮੈਂ ਕਹਾਂ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਫੁੱਟ ਡੂੰਘਾ ਤੇ ਘੱਟੋ ਘੱਟ ਤਿੰਨ ਚਾਰ ਫੁੱਟ ਚੌੜਾ ਇਹ ਟੋਇਆ ਪਿਆ ਹੋਇਆ ਹੈ ਔਰ ਇੱਥੋਂ ਤੁਸੀਂ ਸੋਚ ਸਕਦੇ ਹੋ ਕਿ ਕੀ ਹਾਲਤ ਬਣੇਗੀ, ਕਿੱਦਾਂ ਇੱਥੋਂ ਗੱਡੀ ਨਿਕਲ ਸਕਦੀ ਹੈ। ਕੀ ਹਾਲਤ ਨੇ ਸੜਕਾਂ ਦੇ, ਲੋਕਾਂ ਤੋਂ ਜਾਣ ਲੈਣਾ ਕੀ ਹਾਲਤ ਹੈ। ਪੂਰੇ ਲੁਧਿਆਣੇ ਦਾ ਬੁਰਾ ਹਾਲ ਹੋ ਗਿਆ।
ਬਹੁਤ ਬੁਰੇ Ludhiana ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਸੜਕਾਂ ਕੋਈ ਵੀ ਸਹੀ ਨਹੀਂ ਹੈਗੀ ਜੀ।
ਅੱਛਾ, ਜਾਮ ਕਿੰਨਾ ਕੁ ਲੰਬਾ ਇੱਥੇ?
ਜਾਮ ਕਾਫੀ ਲੰਬਾ ਹੈਗਾ ਜੀ। ਬਹੁਤ ਦਸ ਮਿੰਟ ਹੋ ਗਏ, ਪੰਦਰਾਂ ਮਿੰਟ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਜਾਮ 'ਚ? ਪੰਦਰਾਂ ਮਿੰਟ ਜਾਮ 'ਚ। ਅੱਛਾ, ਪਿੱਛੇ ਬੈਠੇ ਹੋ, ਹਿਚਕੇ ਲੱਗਦੇ ਹੋਣਗੇ,
ਹਾਂਜੀ, ਬਹੁਤ ਜ਼ਿਆਦਾ।
ਠ- ਉੱਠ ਉੱਠ ਕੇ ਵੱਜਦੀ ਹੈ ਸਕੂਟਰੀ ਪੂਰੀ।
ਹਾਂਜੀ, ਹਾਂਜੀ, ਹਾਂਜੀ।
ਤਾਂ ਇੱਥੇ ਤੁਸੀਂ ਦੇਖੋ ਜਿਹੜੇ ਐਕਟਿਵਾ ਸਵਾਰ ਨੇ, ਕਿੰਨੀ ਕੁ ਪ੍ਰੋਬਲਮ ਆ ਰਹੀ ਹੈ ਬਾਈਕ ਚਲਾਉਣ ਦੇ ਵਿੱਚ? ਸੜਕ ਤੇ ਜਾਮ ਔਰ ਟੋਇਆਂ ਦਾ ਕੀ ਹਾਲ ਹੈ?
ਬੁਰਾ ਹਾਲ ਆ ਪੂਰਾ ਜੀ, ਪੂਰਾ ਬੁਰਾ।
ਸੇਫ ਹੈ ਚਲਾਉਣਾ ਇੱਥੇ?
ਨਹੀਂ ਨਹੀਂ, ਹਾਂਜੀ ਹਾਂ ਜੀ, ਬਹੁਤ ਲੰਬਾ ਜਾਮ ਲੱਗਿਆ।
ਦਿੱਕਤ ਹੋ ਰਹੀ ਹੈ? ਤਾਂ ਬਹੁਤ ਦਿੱਕਤ ਇੱਥੇ ਲੋਕਾਂ ਨੂੰ ਹੋ ਰਹੀ ਹੈ। ਕਿਆ ਹਾਲਾਤ ਕਿਆ ਹੈ?
ਠੀਕ ਹੈ ਜੀ, ਬਾਰਿਸ਼ ਕਰਕੇ ਹੈ ਖਰਾਬ, ਕੁਦਰਤ ਦਾ ਕਹਿਰ ਹੈ, ਔਰ ਕੀ ਹੈ।
ਅਹ ਸੜਕਾਂ ਦੇ ਟੋਏ ਹੈ,
ਉਹ ਕੁਦਰਤ ਦਾ ਕਹਿਰ ਹੈ, ਬਾਰਿਸ਼ ਪਾਏ ਹੈ, ਬਾਰਿਸ਼ ਕਰਕੇ ਹੀ ਹੋਇਆ।
ਕੁਦਰਤ ਨੇ ਪਾਤੇ। ਈ ਰਿਕਸ਼ਾ ਚਲਾਉਂਦੇ ਹੋ, ਸੇਫ ਹੈ ਜਾਂ?
ਸਮਝਦਾਰੀ ਨਾਲ ਚਲਾਵਾਂਗੇ ਸੇਫ ਹੈ, ਬੇਵਕੂਫੀ ਕਰਾਂਗੇ ਤਾਂ ਕੰਮ ਖਰਾਬ ਹੈ। ਪਿਆਰ ਪ੍ਰੇਮ ਨਾਲ ਚਲਾਓ ਬਸ।
ਤਾਂ ਇੱਥੇ ਤੁਸੀਂ ਦੇਖੋ ਕਿ ਕੀ ਹਾਲ ਹੈ ਔਰ ਜਿਹੜੇ ਕਾਰ 'ਚ ਫਸੇ ਹੋਏ ਲੋਕ ਹੈ ਕਿ ਕਿੰਨੀ ਮੁਸ਼ਕਲ ਨਾਲ ਇੱਥੋਂ ਨਿਕਲ ਕੇ ਆ ਰਹੇ ਹੈ। ਵੀਰਾ ਜੀ, ਹਾਲਾਤ ਕੀ ਹੈ, ਇੰਨੇ ਲੰਬੇ ਜਾਮ ਲੱਗੇ ਹੋਏ ਹੈ?
ਹਾਲਾਤ ਸਰ ਇੱਥੇ ਪਾਣੀ ਨਾਲ ਸਰ, ਪਾਣੀ ਖੜਨ ਕਰਕੇ ਜਗ੍ਹਾ ਜਗ੍ਹਾ ਤੋਂ ਸੜਕ ਟੁੱਟ ਗਈ, ਉਹਦੇ ਕਰਕੇ ਰੋਡ ਬਲੌਕਸ ਲੱਗੇ ਹੋਏ ਆ ਸਰ।
ਹਾਂ,
ਬਾਕੀ ਉਹਦੇ ਕਰਕੇ ਸਰ ਅੱਜ ਕੱਲ੍ਹ ਸਭ ਜਗ੍ਹਾ ਜਗ੍ਹਾ ਪਾਣੀ ਭਰੇ ਹੋਣ ਕਰਕੇ ਜਿਹੜੇ ਲੋਕ ਸਰ ਟੂ ਵੀਲਰ 'ਤੇ ਟਰੈਵਲ ਕਰਦੇ ਸੀ, ਉਹ ਵੀ ਸਾਰੇ ਦੇ ਸਾਰੇ ਫੋਰ ਵੀਲਰ 'ਤੇ ਹੀ ਟਰੈਵਲ ਕਰ ਰਹੇ ਆ, ਤੇ ਉਸ ਕਰਕੇ ਸਰ ਤੁਹਾਡਾ ਜਾਮ ਲੱਗੇ ਹੋਏ ਆ।
ਅੱਛਾ, ਸੜਕਾਂ ਦਾ ਇੰਨਾ ਬੁਰਾ ਹਾਲ, ਕਿਆ ਕੱਲਾ ਬਰਸਾਤ ਨੂੰ ਆਪਾਂ ਦੋਸ਼ੀ ਕਹਿ ਸਕਦੇ?
ਨਹੀਂ ਸਰ, ਪਾਣੀ ਮਤਲਬ ਜਿਹੜਾ ਆਪਾਂ ਖੜੇ ਆ ਸਰ, ਪਾਣੀ ਦੇ ਨਿਕਾਸੀ ਦਾ ਕੋਈ ਰਸਤਾ ਹੈ ਨਹੀਂ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਸਰ ਉਹ ਸਾਰੀ ਬਜਰੀ ਵਗੈਰਾ ਉਖੜ ਜਾਂਦੀ ਹੈ, ਤਾਂ ਉਹਦੇ ਕਰਕੇ ਸੜਕਾਂ ਜਾਮ ਹੋ ਰਹੀ ਹੈ, ਟੁੱਟ ਰਹੀ ਹੈ।
ਅੱਛਾ, ਤੁਸੀਂ ਕਿੰਨੇ ਟਾਈਮ ਤੋਂ ਜਾਮ 'ਚ ਫਸ ਕੇ ਆ ਰਹੇ ਹੋ?
ਮੈਨੂੰ ਸਰ ਹੋ ਗਏ ਲਗਭਗ ਦਸ ਪੰਦਰਾਂ ਮਿੰਟ ਹੋ ਗਏ ਸਰ ਜਾਮ 'ਚ ਖੜੇ ਨੂੰ। Thank you.
ਤਾਂ ਪੰਦਰਾਂ ਪੰਦਰਾਂ ਮਿੰਟ ਲੱਗ ਰਹੇ ਨੇ ਇਸ ਜਾਮ 'ਚੋਂ ਨਿਕਲਣ ਲਈ ਔਰ ਪਿੱਛੇ ਬੈਰੀਕੇਡ ਲੱਗੇ ਹੋਏ ਨੇ। ਬੈਰੀਕੇਡ ਕਾਰਨ ਜਿਹੜਾ ਲੋਕਾਂ ਨੂੰ ਹੋਰ ਵੀ ਜ਼ਿਆਦਾ ਦਿੱਕਤ ਹੋ ਰਹੀ ਹੈ। ਔਰ ਇੱਧਰ ਦਾ ਹਾਲ, ਢੋਲੇਵਾਲ ਪਾਸਿਓਂ ਆਉਣ ਵਾਲੀ ਟ੍ਰੈਫਿਕ ਦਾ ਵੀ ਇਹੀ ਹਾਲ ਹੈ ਕਿ ਫੁੱਟਬਾਲ ਦੀ ਤਰ੍ਹਾਂ ਉਛਲਦੇ ਹੋਏ ਲੋਕ ਆ ਰਹੇ ਨੇ ਔਰ ਕੋਸਦੇ ਹੋਏ ਆ ਰਹੇ ਨੇ ਕਿ ਸੜਕਾਂ ਦੇ ਹਾਲ ਬੇਹੱਦ ਮੰਦੇ ਹੈ ਔਰ ਇਸੀ ਕਾਰਨ ਚਾਰੋਂ ਸਾਈਡਾਂ ਤੇ ਲੰਬੇ ਲੰਬੇ ਜਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਕੀ ਹਾਲ ਹੈ ਲੁਧਿਆਣੇ ਦੀਆਂ ਸੜਕਾਂ ਦੇ?
ਇਹ ਭਾਜੀ ਭਗਵੰਤ ਮਾਨ ਨੂੰ ਪੁੱਛੋ, ਜ਼ਿਆਦਾ ਪਤਾ ਲੱਗੂਗਾ, ਜਿਹੜਾ ਵੜਦਾ ਹੀ ਨਹੀਂ ਇੱਥੇ, ਹਨਾ।
ਹੂੰ
ਪੈਸੇ ਇਕੱਠੇ ਕਰਨ ਨੂੰ ਆਉਂਦੇ ਆ, ਉੱਦਾਂ ਨਹੀਂ ਆਉਂਦੇ ਇਹ ਲੋਕ, ਹਨਾ। ਤੇ ਉਹੋ ਜਿਹੇ ਮੂਰਖ ਅਸੀਂ ਆ ਜਿਹੜੇ ਇਹਨਾਂ ਦੇ ਭੰਡਾਂ ਦੇ ਉੱਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟਾਂ ਪਾਉਂਦੇ ਆ, ਹਨਾ।
ਸੇਫ ਨਹੀਂ, ਟੂ ਵੀਲਰ ਤਾਂ ਜਮੀ ਸੇਫ ਨਹੀਂ ਇਸ ਰੋਡ ਤੇ।
ਕੁਛ ਵੀ ਸੇਫ ਨਹੀਂ ਹੈਗਾ ਭਾਜੀ। ਟੈਕਸ ਇਹਨਾਂ ਨੂੰ ਚਾਹੀਦਾ, ਤੁਹਾਡੇ ਸਾਹਾਂ ਤੇ ਵੀ ਟੈਕਸ ਲਾ ਦੇਣਗੇ, ਠੀਕ ਹੈ, ਪਰ ਤੁਹਾਡੀ ਜਾਨ ਦੀ ਕੋਈ ਕੀਮਤ ਨਹੀਂ ਇਹਨਾਂ ਨੂੰ।
ਤੁਹਾਡੀ ਜਾਨ ਦੀ ਕੋਈ ਕੀਮਤ ਨਹੀਂ। ਔਰ ਸਭ ਤੋਂ ਵੱਡੀ ਗੱਲ, ਤੁਸੀਂ ਵਹੀਕਲ ਤੇ ਹੈ ਨਾ, ਵੱਡੇ ਵਹੀਕਲ ਤੇ ਹੋ, ਕਿੰਨਾ ਟ੍ਰੈਫਿਕ ਜੈਮ ਹੈ, ਇਹਦਾ ਕਸੂਰਵਾਰ ਕੌਣ?
ਭਾਜੀ ਟੈਕਸ ਲੈਂਦੇ ਨੇ, ਹਰੇਕ ਚੀਜ਼ ਦਾ ਟੈਕਸ ਲੈਂਦੇ, ਸਹੂਲਤ ਵੀ ਦਿਓ ਨਾ। ਸਹੂਲਤ ਕੌਣ ਦਊਗਾ? ਸਹੂਲਤ ਦੇਣ ਵਾਰੀ ਕਹਿ ਦਿੰਦੇ, ਦੂਸਰਿਆਂ ਦੇ ਬਲੇਮ ਕਰਨੇ ਸੌਖੇ ਆ, ਤੁਸੀਂ ਆਪ ਕਰ ਦਿਓ, ਤੁਹਾਡੇ ਹੱਥ 'ਚ ਪਾਵਰ ਕਿਹੜੀ ਨਹੀਂ ਹੈਗੀ, ਠੀਕ ਹੈ ਨਾ?
ਦੀ ਸਥਿਤੀ ਕੀ ਹੈ, ਕਿੰਨਾ ਟਾਈਮ ਲੱਗਿਆ?
ਭਾਜੀ, ਤਕਰੀਬਨ ਇੱਕ ਘੰਟਾ ਹੋ ਗਿਆ ਮੈਨੂੰ ਇੱਥੇ ਹੀ ਖੜਾ ਹਜੇ।
ਤਾਂ ਜਾਮ ਦੀ ਸਥਿਤੀ ਇਹ ਹੈ ਕਿ ਲੋਕਾਂ ਨੂੰ ਅੱਧਾ ਅੱਧਾ ਘੰਟਾ ਲੱਗ ਰਿਹਾ ਹੈ ਇਸ ਰੋਡ ਤੇ ਪਹੁੰਚਣ ਲਈ। ਕੀ ਹਾਲ ਹੈ ਜੀ ਰੋਡ ਤੇ, ਸੜਕਾਂ ਦੇ?
ਬਹੁਤ ਬੁਰਾ ਹਾਲ ਭਾਜੀ, ਬਹੁਤ ਬੁਰਾ ਹਾਲ ਹੈ।
ਅੱਛਾ, ਕੱਲਾ ਬਰਸਾਤ ਨੂੰ ਤਾਂ ਨਹੀਂ ਦੋਸ਼ੀ ਕਹਿ ਸਕਦੇ।
ਦੇਖੋ, ਬਰਸਾਤ ਟੁੱਟਣ, ਸੜਕਾਂ ਟੁੱਟੀਆਂ ਬਰਸਾਤ ਕਰਕੇ ਹੀ ਨੇ।
ਇੱਥੇ ਤੁਸੀਂ ਦੇਖੋ ਕਿ ਕਿੱਦਾਂ ਟੋਏ ਪਏ ਹੋਏ ਨੇ, ਸੇਫ ਸਮਝਦੇ ਹੋ?
ਬੁਰਾ ਹਾਲ ਆ ਜੀ, ਬਹੁਤ ਲੰਬਾ ਜਾਮ ਆ।
ਤੇ ਇੱਥੇ ਹਰ ਪਾਸੇ ਜਿਹੜਾ ਵੀ ਨਿਕਲ ਰਿਹਾ, ਲੰਬਾ ਜਾਮ ਕਹਿੰਦਾ ਹੋਇਆ ਨਿਕਲ ਰਿਹਾ। ਕਾਰਨ ਇਹੀ ਹੈ ਕਿ ਪਿੱਛੇ ਜਿਹੜੇ ਬੈਰੀਕੇਡਸ ਕਾਰਨ, ਟੋਇਆਂ ਕਾਰਨ ਰੋਡ ਟੁੱਟੀ ਹੋਈ ਹੈ, ਉਸ ਕਰਕੇ ਬੰਦ ਹੈ ਔਰ ਪਰੇ ਤੱਕ ਦੋ ਦੋ ਤਿੰਨ ਤਿੰਨ ਕਿਲੋਮੀਟਰ ਲੰਬੇ ਜਾਮ ਕਾਰਨ ਲੋਕ ਫਸੇ ਹੋਏ ਹੈ। ਔਰ ਇਧਰਲੇ ਪਾਸੇ ਅਗਰ ਮੈਂ ਕਹਾਂ ਤਾਂ ਉਹੀ ਸਥਿਤੀ ਜਿਹੜੀ ਆ ਜਲੰਧਰ ਬਾਈਪਾਸ ਵੱਲੋਂ ਆਉਣ ਵਾਲਿਆਂ ਲਈ, ਉਹੀ ਸਥਿਤੀ ਜਿਹੜੀ ਆ ਭਾਰਤ ਨਗਰ ਚੌਂਕ ਤੋਂ ਆਉਣ ਵਾਲਿਆਂ ਲਈ ਬਣੀ ਹੋਈ ਹੈ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.